ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਨਮਸਕਾਰ ਜੀ। ਅਰਜੁਨ ਸ਼ਰਮਾ ਜੀ, ਤੁਹਾਡਾ ਇਸ ਲਾਈਵ ਦੇ ਵਿੱਚ ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਅੱਜ ਸਵਾਗਤ ਸ਼ਬਦ ਅੱਛਾ ਨਹੀਂ ਲੱਗਦਾ ਸੰਧੂ ਸਾਹਿਬ। ਅੱਜ ਸਵਾਗਤ ਸ਼ਬਦ ਚੰਗਾ ਨਹੀਂ ਬੋਲਿਆ ਜਾਏ।
ਜੀ ਜੀ।
ਅੱਜ ਤਾਂ ਸ਼ੋਕ ਹੈ, ਅੱਜ ਤਾਂ ਦੁੱਖ ਹੈ,
ਜੀ।
ਤਾਂ ਅਫਸੋਸ ਹੈ ਕਿ ਐਡਾ ਵੱਡਾ ਹਾਦਸਾ, ਐਡਾ ਵੱਡਾ
ਜੀ। ਹੂੰ।
ਦੀ ਕਾਰਵਾਈ ਹੋਈ ਹੈ, ਨੇ ਹਰ ਹਿੰਦੁਸਤਾਨੀ ਦਾ ਦਿਲ ਹਿਲਾ ਕੇ ਰੱਖ ਦਿੱਤਾ।
ਹੂੰ। ਜੀ। ਜੀ ਸ਼ਰਮਾ ਜੀ, ਕਰੋ ਗੱਲ।
ਸੋ ਇਹ ਐਡਾ ਮੰਦਭਾਗਾ ਜਿਹੜਾ ਘਟਨਾਕ੍ਰਮ ਹੈ,
ਜੀ ਜੀ।
ਇਹ ਇੱਦਾਂ ਦਾ ਘਟਨਾਕ੍ਰਮ ਹੋਏ ਨੂੰ ਪੰਜ ਛੇ ਸਾਲ ਹੋ ਗਏ ਸੀ।
ਜੀ।
ਦੋ ਹਜ਼ਾਰ ਅਠਾਰਾਂ ਆਸ-ਪਾਸ
ਹੂੰ।
ਇਹ ਹੋਇਆ ਸੀ, ਉੱਨੀ ਦੋ ਹਜ਼ਾਰ ਅਠਾਰਾਂ ਉੱਨੀ ਹੋਇਆ ਸੀ।
ਪੁਲਵਾਮਾ। ਹੂੰ।
ਪੁਲਵਾਮਾ ਤੋਂ ਬਾਅਦ ਜਿਹੜਾ ਜਵਾਬ ਦਿੱਤਾ ਗਿਆ ਸੀ,
ਜੀ।
ਉਹ ਉਹਨਾਂ ਨੂੰ ਪੰਜ ਸਾਲ ਤੱਕ ਯਾਦ ਰਿਹਾ।
ਹੂੰ।
ਲੇਕਿਨ ਜਿਸ ਤਰੀਕੇ ਨਾਲ ਜਨਰਲ ਆਸਿਫ ਮੁਨੀਰ ਨੇ ਇੱਕ ਹਫ਼ਤਾ ਦਸ ਦਿਨ ਪਹਿਲਾਂ
ਹੂੰ। ਹੂੰ।
ਜਿਹੜੀ ਬੈਠਕ ਨੂੰ ਸਾਂਝੇ ਸੰਬੋਧਿਤ ਕੀਤਾ ਹੈ, ਉਹਦੇ 'ਚ ਜਿਹੜਾ ਉਹਨੇ ਜ਼ਹਿਰ ਉਗਲਿਆ ਸੀ, ਉਹ ਸਾਰਾ ਇਸ ਖਾਮੋਸ਼ੀ ਤੇ ਅਫਸੋਸ ਜ਼ਾਹਰ ਕੀਤਾ ਸੀ ਉਹਨੇ ਕਿ ਅਸੀਂ ਠੰਡੇ ਪੈ ਗਏ।
ਹੂੰ। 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 ਹੂੰ।
ਉਹਨੇ ਉਕਸਾਇਆ ਸੀ ਕਿ ਸਾਨੂੰ ਲੜਨਾ ਪੈਣਾ ਹੀ ਹੈ, ਸਾਨੂੰ ਜੇ ਮਰ ਰਹੇ ਆ ਤੇ ਮਰਨਾ ਪੈਣਾ ਹੀ ਹੈ।
ਹੂੰ। ਹੂੰ।
ਉਹ ਔਰ ਉਹਨਾਂ ਦੇ ਬੱਚੇ ਤਾਂ ਫੌਜੀਆਂ ਨੇ ਤਾਂ ਚਲੋ ਮਹਿਫੂਜ਼ ਨੇ ਆਪਣੇ ਆਪਣੇ ਇਲਾਕਿਆਂ 'ਚ, ਪਰ ਜਿੱਥੋਂ ਵੀ ਆਏ, ਜਿਨ੍ਹਾਂ ਨੇ ਵੀ ਭੇਜੇ ਹੈ, ਉਹਨਾਂ ਨੇ ਆ ਕੇ ਸਾਡੇ ਦੇਸ਼ ਵਿੱਚ ਜੋ ਤਬਾਹੀ ਮਚਾਈ ਹੈ,
ਜੀ। ਹੂੰ। ਹੂੰ। ਜੀ ਜੀ। ਹੂੰ।
ਉਹਦਾ ਕਰਾਰਾ ਜਵਾਬ ਮਿਲੇਗਾ।
ਜੀ।
ਔਰ ਇਹ ਸ਼ਾਇਦ ਦਸ ਸਾਲ ਤੱਕ ਨਹੀਂ ਭੁੱਲ।
ਹੂੰ।
ਪ੍ਰਧਾਨ ਮੰਤਰੀ ਤਿੰਨ ਦਿਨ ਦੇ ਦੌਰੇ ਤੇ ਗਏ ਸੀ ਸਾਊਦੀ ਅਰਬ।
ਹੂੰ। ਜੀ ਜੀ।
ਬੁੱਧਵਾਰ ਯਾਨੀ ਅੱਜ ਰਾਤ ਨੂੰ ਵਾਪਸੀ ਸੀ।
ਹੂੰ।
ਉਹਨਾਂ ਸੁਣਦੇ ਹੀ ਉਹ ਮੰਗਲਵਾਰ ਰਾਤ ਨੂੰ ਵਾਪਸ ਹੋ ਗਏ।
ਜੀ ਜੀ।
ਉੱਥੋਂ ਦੇ ਕਿੰਗ ਨੇ ਇਹ ਦੇਖਦੇ ਹੋਏ ਕਿ ਮੋਦੀ ਸਾਹਿਬ ਜਾ ਰਹੇ ਹੈ ਔਰ ਐਡੇ ਵੱਡੇ
ਹੂੰ।
ਐਡੀ ਵੱਡੀ ਵਾਰਦਾਤ ਹੋ ਗਈ ਹੈ,
ਹੂੰ
ਐਡਾ ਪ੍ਰੋਗਰਾਮ ਛੱਡ ਕੇ ਜਾ ਰਹੇ ਹੈ,
ਹੂੰ
ਉਹਨਾਂ ਨੇ ਵੀ ਜਾਣ ਤੋਂ ਪਹਿਲਾਂ, ਉਹਨਾਂ ਦੇ ਆਉਣ ਤੋਂ ਪਹਿਲਾਂ ਬਕਾਇਦਾ ਇੱਕ ਪ੍ਰੈਸ ਮਿਲਣੀ ਰੱਖ ਕੇ ਖੁਦ ਇਸ ਘਟਨਾ ਦੀ ਬਹੁਤ ਮਾੜੇ ਤਰੀਕੇ ਨਾਲ ਨਿੰਦਾ ਕੀਤੀ, ਬਹੁਤ ਅੱਛੇ ਸ਼ਬਦਾਂ ਦੇ ਨਾਲ ਮੁਜ਼ੰਮਤ ਕੀਤੀ ਔਰ ਇਸ ਦੁੱਖ ਦੀ ਘੜੀ 'ਚ ਕਿਹਾ ਅਸੀਂ ਤੁਹਾਡੇ ਨਾਲ ਖੜੇ ਹਾਂ।
ਹੂੰ ਹੂੰ ਜੀ ਹੂੰ ਹੂੰ ਤੇ ਹੁਣ ਤਾਂ ਬਿਆਨ ਵੀ ਆ ਗਏ ਅਰਜੁਨ ਜੀ, ਹੁਣ ਤਾਂ ਅਮਰੀਕਾ ਦਾ ਤਾਂ ਚਲੋ ਬਿਆਨ ਆਉਣਾ ਹੀ ਸੀ ਕਿਉਂਕਿ ਇਹਦੇ ਨਾਲ ਕਾਫੀ ਨੇੜਤਾ ਆ, ਰੂਸ ਦਾ ਵੀ ਬਿਆਨ ਆ ਗਿਆ, ਇਜ਼ਰਾਈਲ ਦਾ ਵੀ ਬਿਆਨ ਆ ਗਿਆ ਤੇ ਹੋਰ ਵੀ ਬਹੁਤ ਸਾਰੇ ਮੁਲਕ ਹੈ ਜਿਨ੍ਹਾਂ ਨੇ ਅੱਤਵਾਦ ਦੇ ਖਿਲਾਫ ਜਿਹੜਾ ਸਪੋਰਟ ਕੀਤੀ ਭਾਰਤ।
ਪੂਰੇ ਦੇਸ਼ ਦੇ ਵੈਸੇ ਅਮਰੀਕਾ ਦਾ ਵੀ ਆ ਗਿਆ, ਪੂਰੇ ਪੂਰੇ ਦੇਸ਼, ਪੂਰੀ ਦੁਨੀਆ ਨੇ ਇਸ ਘਟਨਾ ਦੀ ਬਹੁਤ ਨਿਖੇਧੀ ਕੀਤੀ ਹੈ ਔਰ ਪਾਕਿਸਤਾਨ ਇਸ ਵੇਲੇ ਦੁਬਕਿਆ ਬੈਠਾ ਹੈ ਕਿ ਇਹ ਕੀ ਹੋ ਗਿਆ ਔਰ ਹੁਣ ਬਣੇਗਾ ਕੀ।
ਹੂੰ
ਜੋ ਵੀ ਬਣੇਗਾ, ਇਹਨਾਂ ਨੇ ਸ਼ੇਰ ਨੂੰ ਚੁੱਪ ਨੂੰ ਚੁੱਪ ਬੈਠੇ ਨੂੰ ਨਾ ਫਿਰ ਪੈਟਰੋਲ ਲਾ ਦਿੱਤਾ।
ਹੂੰ ਹੂੰ
ਬਲੂਚ ਰੌਲਾ ਪਾਈ ਜਾਂਦੇ ਸੀ, ਲੜੀ ਜਾਂਦੇ ਸੀ, ਸਾਡੇ ਦੇਸ਼ ਵੱਲੋਂ ਕੋਈ ਐਸੀ ਉਕਸਾਵੇ ਦੀ ਕਾਰਵਾਈ ਨਹੀਂ ਹੋਈ ਜਿੱਥੇ ਲੱਗਿਆ ਕਿ ਅਸੀਂ ਪਾਕਿਸਤਾਨ ਤੋਂ ਆਪਣੀ ਪੁਰਾਣੀ ਦੁਸ਼ਮਣੀ ਕੱਢਣ ਦੀ ਖਾਤਰ ਉਹਨਾਂ ਦੇ ਘਰੇਲੂ ਮਾਮਲੇ ਦਖਲ ਦੇ ਰਹੇ।
ਹੂੰ ਹੂੰ ਹੂੰ
ਪੀਓਕੇ ਦੇ ਵਿੱਚ ਪਾਕਿਸਤਾਨ ਆਰਮੀ ਦਾ ਵੜਨਾ ਬੈਨ ਕਰਤਾ ਉੱਥੋਂ ਦੇ ਲੋਕਾਂ ਨੇ ਔਰ ਬਾਹਾਂ ਕੱਢ ਕੱਢ ਕੇ ਹਾਅ ਦੇ ਨਾਰੇ ਮਾਰੇ ਕਿ ਇੰਡੀਆ ਸਾਡਾ ਬਾਪ ਹੈ, ਮਾਈ ਬਾਪ ਹੈ, ਅਸੀਂ ਇੰਡੀਅਨ ਜ਼ਮੀਨ ਦੇ ਨਿਵਾਸੀ ਹਾਂ, ਅਸੀਂ ਭਾਰਤੀ ਹਾਂ, ਸਾਨੂੰ ਸਾਡੇ ਦੇਸ਼ ਨਾਲ ਮਿਲਣ ਦਿੱਤਾ ਜਾਏ।
ਹੂੰ ਹੂੰ ਜੀ ਜੀ ਹੂੰ ਹੂੰ ਜੀ
ਇਹੋ ਜਿਹੇ ਮੌਕੇ ਤੇ ਵੀ ਸਾਡੇ ਦੇਸ਼ ਦੀ ਸਰਕਾਰ ਨੇ ਦਮ ਸਾਧੇ ਰੱਖਿਆ, ਕੋਈ ਐਸਾ ਨਹੀਂ ਲਿਆ ਜਿੱਥੋਂ ਇਹ ਲੱਗ ਸਕੇ ਕਿ ਅਸੀਂ ਪੀਓਕੇ ਦੇ ਵਿੱਚ ਕੋਈ ਭੜਕਾਹਟ ਪੈਦਾ ਕਰ ਰਹੇ ਹਾਂ, ਜਦਕਿ ਪਾਕਿਸਤਾਨ ਇਹੋ ਜਿਹੇ ਅੱਧੇ ਦਾ ਅੱਧੇ ਪਰਸੈਂਟ ਵੀ ਇੱਦਾਂ ਦਾ ਕੋਈ ਭੜਕਾਹਟ ਵਾਲੀ ਚੀਜ਼ ਨੂੰ ਮਿਲਦੀ ਹੈ ਤੇ ਉਹ 'ਚ ਸਾਡੇ ਉਹ ਆਪਣੇ ਕੋਲ ਜਲਦੀ ਦਾ ਤੇਲ ਪਾਉਣ ਨੂੰ ਹਮੇਸ਼ਾ ਤਿਆਰ ਰਹਿੰਦਾ।
ਹੂੰ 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 ਹੂੰ
ਇਸ ਮੌਕੇ ਤੇ ਜਿਹੜਾ ਪੂਰੇ ਦੇਸ਼ 'ਤੇ ਫੈਲੇ ਹੋਏ ਜਿਹੜੇ ਪਰਯਟਕ ਸੀਗੇ, ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਲੋਕ ਸੀ, ਔਰ ਗਰਮੀ ਦਾ ਮੌਸਮ ਸ਼ੁਰੂ ਹੁੰਦੇ ਸਾਰ ਜਿਹਨਾਂ ਕਸ਼ਮੀਰ ਵੱਲ ਵਹੀਰਾਂ ਘੱਤ ਦਿੱਤੀਆਂ ਸੀ,
ਹੂੰ ਬਿਲਕੁਲ। ਹੂੰ ਹੂੰ
ਉਹਨਾਂ ਦਾ ਇਸ ਕਿਸਮ ਦਾ ਜਿਹੜਾ ਸਵਾਗਤ ਹੋਇਆ ਉੱਥੇ,
ਹੂੰ
ਇਸ ਕਿਸਮ ਦਾ ਜਿਹੜਾ ਉਹਨਾਂ ਦਾ ਅਤਿਆਚਾਰ ਹੋਇਆ, ਉਹਦਾ ਤੁਸੀਂ ਕੀ ਸੋਚਦੇ ਹੋ ਕਿ ਇਹ ਲੋਕ ਕਸ਼ਮੀਰੀਆਂ ਦੇ ਦੋਸਤ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ?
ਹੂੰ
ਕਸ਼ਮੀਰੀ ਤੇ ਅੱਜ ਹੀ ਰੋਣ ਲੱਗ ਗਏ ਆ ਕਿ ਤੁਸੀਂ ਸਾਡੇ ਦੋਸਤ ਨਹੀਂ ਹੋ।
ਹੂੰ ਹੂੰ
ਤੁਸੀਂ ਜੋ ਕਰਮ ਕਰ ਦਿੱਤਾ ਹੈ, ਉਹਦੇ ਨਾਲ ਸਾਡਾ ਕਾਰੋਬਾਰ ਜਿਹੜਾ ਪਿਛਲੇ ਦਸ ਸਾਲ ਤੋਂ ਨਹੀਂ ਚੱਲਿਆ ਸੀ, ਔਰ ਇੱਕੋ ਸਾਲ 'ਚ ਦਸ ਸਾਲ ਦੇ ਘਾਟੇ ਸਾਡੇ ਪੂਰੇ ਹੋ ਗਏ ਜੀ, ਤੁਸੀਂ ਫਿਰ ਜ਼ੀਰੋ ਤੇ ਲੈ ਜਾਓਗੇ।
ਹੂੰ ਹੂੰ
ਉਸ ਆਵਾਮ ਨੂੰ ਨਾਲ ਲੈ ਕੇ ਚੱਲਣ ਵਾਲੀ ਜਿਹੜੀ ਗੱਲ ਹੈ ਨਾ, ਉਹ ਤੇ ਹੁਣ ਪਾਕਿਸਤਾਨ ਭੁੱਲ ਜਾਏ।
ਹੂੰ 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 ਬਿਲਕੁਲ।
ਹੁਣ ਉਹ ਆਵਾਮ ਇਸ ਕਰਕੇ ਨਾਲ ਨਹੀਂ ਜਾ ਸਕਦਾ ਕਿਉਂਕਿ ਉਸ ਆਵਾਮ ਨੂੰ ਸ਼ਾਂਤੀ ਦੀ ਕੀਮਤ ਦਾ ਪਤਾ ਲੱਗ ਗਿਆ ਔਰ ਇਹੋ ਜਿਹੇ ਹਾਲਾਤ ਦੇ ਵਿੱਚ ਕੀ ਪਾਇਆ ਜਾਂਦਾ, ਕੀ ਖੋਇਆ ਜਾਂਦਾ, ਉਹਨੂੰ ਪਤਾ ਲੱਗ ਚੁੱਕਾ ਹੈ।
ਹੂੰ ਹੂੰ
ਅਗਰ ਇੰਨੀ ਦੇਰ ਕਸ਼ਮੀਰ ਬੰਦ ਰਿਹਾ, ਇੰਨੀ ਦੇਰ ਕਸ਼ਮੀਰ 'ਚ ਸ਼ਾਂਤੀ ਨਹੀਂ ਰਹੀ, ਤੇ ਖੋਇਆ ਕਿੰਨੇ?
ਹੂੰ ਜੀ। ਹੂੰ ਕਸ਼ਮੀਰੀਆਂ ਦਾ, ਬਿਲਕੁਲ।
ਨੁਕਸਾਨ ਕਿਹਦਾ ਹੋਇਆ? ਆਮ ਕਸ਼ਮੀਰੀ ਦਾ। ਤੇ ਦੁਕਾਨਾਂ ਬੰਦ ਹੋ ਗਈਆਂ ਤੇ ਕਿਹਦੀਆਂ ਹੋਈਆਂ? ਕਸ਼ਮੀਰੀਆਂ ਦੀਆਂ।
ਹੂੰ
ਜੇ ਮਾਲ ਪਿਆ ਪਿਆ ਸੜ ਗਿਆ ਤੇ ਕਿਹਦਾ ਸੜਿਆ? ਕਸ਼ਮੀਰੀਆਂ ਦਾ।
ਕਸ਼ਮੀਰੀਆਂ ਦਾ।
ਜੇ ਕਿਸੇ ਦੇ ਬੱਚੇ ਨਹੀਂ ਪੜ੍ਹ ਸਕੇ ਤਾਂ ਕਿਹਦੇ ਨਹੀਂ ਪੜ੍ਹ ਸਕੇ? ਕਸ਼ਮੀਰੀਆਂ ਦੇ। ਜੇ ਘਰ 'ਚ ਧਨ ਦੌਲਤ ਜਿਹੜੀ ਆਂਦੀ ਸੀ ਉਹਦੀ ਥਾਂ ਤੇ ਮੁਫਲਸੀ ਦਾ ਆਲਮ ਹੋ ਗਿਆ, ਉਹ ਕਿਹਦੇ ਵਾਸਤੇ ਹੋਇਆ? ਕਸ਼ਮੀਰੀਆਂ ਵਾਸਤੇ ਹੋਇਆ। ਜੇ ਜਿੰਨਾ ਘਰਾਂ ਦੇ ਚਿਰਾਗ ਦੁਨੀਆ ਭਰ ਨੂੰ ਜਾ ਕੇ ਰੋਸ਼ਨ ਕਰਦੇ ਸੀ, ਉਹ ਚਿਰਾਗ ਇੱਕ ਇੱਕ ਕਰਕੇ ਬੁਝਦੇ ਗਏ ਤੇ ਕਿਹਨੂੰ ਨੁਕਸਾਨ ਹੋਇਆ?
ਹੂੰ
ਕਸ਼ਮੀਰ ਦੇ ਆਵਾਮ ਨੂੰ ਨੁਕਸਾਨ। ਉਹ ਕਸ਼ਮੀਰ ਦੇ ਆਵਾਮ ਨੂੰ
ਹੂੰ
ਇਹ ਜਿਹੜਾ ਪਿਛਲਾ ਸੀਜ਼ਨ ਬੀਤਿਆ ਹੋਇਆ, ਉਦੋਂ ਡਲ ਝੀਲ ਦੇ ਕਿਨਾਰੇ ਬੈਠ ਕੇ ਹੰਝੂ ਵਹਾਉਂਦੇ ਹੋਏ ਔਰ ਬੀਤੇ ਦੌਰ ਦੇ ਉੱਪਰ ਆਕਲਨ ਕਰਦੇ ਹੋਏ ਅਸੀਂ ਦੇਖਿਆ, ਜੋ ਹੋਇਆ ਸੋ ਹੋਇਆ, ਹੁਣ ਜੋ ਮਿਲਦਾ ਪਿਆ ਉਹ ਤਾਂ ਲਈਏ।
ਹੂੰ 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 ਹੂੰ
ਹੁਣ ਜੋ ਸ਼ਾਂਤੀ ਦੇ ਨਾਲ ਇੰਨਾ ਕੁਝ ਮਿਲਦਾ ਹੈ ਤੇ ਅਸੀਂ ਕੀ ਲੈਣਾ ਪੱਥਰ ਸੁੱਟ ਕੇ?
ਹੂੰ
ਕਿਸੇ ਨੇ ਆਪਣੇ ਬੱਚੇ ਨੂੰ ਪੱਥਰ ਸੁੱਟਣ ਲਈ ਅੱਗੇ ਨਹੀਂ ਕੀਤਾ, ਕਿਉਂ?
ਜੀ ਜੀ।
ਬਾਪ ਸਮਾਨ ਲੱਗ ਗਿਆ।
ਹੂੰ ਹੂੰ
ਲੇਕਿਨ ਕਸ਼ਮੀਰ ਦੇ ਵਾਸਤੇ ਤਾਂ ਇਹ ਦੌਰ ਬਹੁਤ ਮਾੜਾ ਹੋਇਆ ਵਾ। ਪਾਕਿਸਤਾਨ ਦਾ ਕੀ ਬਣੇਗਾ ਇਹ ਤਾਂ ਹੁਣ ਜਾਂ ਰੱਬ ਜਾਣੇ ਜਾਂ ਫਿਰ ਯੋਗੀ ਜਾਂ ਫਿਰ ਮੋਦੀ ਔਰ
ਹੂੰ ਹੂੰ
ਆਪਣੇ ਗ੍ਰਹਿ ਮੰਤਰੀ।
ਕੀ ਲੱਗਦਾ ਅਰਜੁਨ ਜੀ, ਅੱਗੇ ਜਿੱਦਾਂ ਆਪਾਂ ਹੁਣੇ ਆਪਾਂ ਗੱਲ ਕੀਤੀ ਹੈ ਪੁਲਵਾਮਾ ਦੀ, ਪੁਲਵਾਮਾ ਦਾ ਬਦਲਾ ਇੱਕ ਸਰਜੀਕਲ ਸਟ੍ਰਾਈਕ ਨਾਲ ਲਿਆ ਗਿਆ। ਤੇ ਉਸ ਵਕਤ ਤਾਂ ਸਾਡੇ ਲੋਕਾਂ ਨੇ ਸਵਾਲ ਖੜੇ ਕਰਤੇ ਸੀ, ਸਿਆਸੀ ਪਾਰਟੀਆਂ ਦੇ ਲੋਕਾਂ ਨੇ, ਤੇ ਉਹ ਕਹਿੰਦੇ ਸੀ ਜੀ ਲਓ ਉੱਥੇ ਦਰਖਤਾਂ ਉੱਤੇ ਬੰਬ ਸੁੱਟ ਕੇ ਆ ਗਏ ਜੀ, ਕੁਛ ਨਹੀਂ ਕੀਤਾ ਇਹਨਾਂ ਨੇ। ਤੇ ਹੁਣ ਕੀ ਲੱਗਦਾ ਕਿ ਜਿਹੜਾ ਹੁਣ ਐਤਕੀ ਦਾ ਜਿਹੜਾ ਬਦਲਾ ਹੋਗਾ, ਰਿਟੈਲੀਏਟ ਹੋਏਗਾ, ਉਹ ਕਿਸ ਤਰ੍ਹਾਂ ਦੇ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ?
ਕੁੱਤਿਆਂ ਨੂੰ ਭੌਂਕਣ ਤੋਂ ਨਾ ਕੋਈ ਰੋਕ ਸਕਦਾ, ਨਾ ਕੋਈ ਉਹਨਾਂ ਦੀ ਆਦਤ ਬਦਲ ਸਕਦਾ।
ਜੀ।
ਦੂਜੀ ਗੱਲ ਹੈ ਕਿ ਜਦੋਂ ਇਹੋ ਜਿਹਾ ਦੇਸ਼ ਦਾ ਮਾਹੌਲ ਹੁੰਦਾ ਨਾ, ਹੁਣ ਜੋ ਮਮਤਾ ਬਨਰਜੀ ਨੇ ਪੱਛਮੀ ਬੰਗਾਲ 'ਚ ਕਰਾਇਆ ਹੈ, ਇਹੋ ਜਿਹੀਆਂ ਘਟਨਾਵਾਂ ਉਹਦਾ ਬੇਸ ਬਣਦੀਆਂ।
ਜੀ। ਹੂੰ
ਉਹਨਾਂ ਲੋਕਾਂ ਨੂੰ ਹੌਸਲੇ ਮਿਲਦੇ ਹੈ ਕਿ ਤੁਸੀਂ ਜਾਓ, ਦੇਖੋ ਦੇਸ਼ ਦਾ ਬਹੁਤ ਵੱਡਾ ਸਟੇਟ ਜਿਹੜਾ ਵਾ, ਉੱਥੇ ਤਾਂ ਬਗਾਵਤ ਹੋਈ ਪਈ ਹੈ, ਉੱਥੇ ਤਾਂ ਕੋਈ ਸਾਂਭਣ ਵਾਲਾ ਹੀ ਹੈ ਨਹੀਂ, ਉੱਥੇ ਤਾਂ ਸੀਐਮ ਤੁਹਾਡੇ ਨਾਲ ਖੜੀ ਹੈ।
ਹੂੰ ਹੂੰ ਹੂੰ
ਤੁਸੀਂ ਜਾ ਕੇ ਦੇਖੋ ਤਾਂ ਸਹੀ, ਰਾਹੁਲ ਗਾਂਧੀ ਤੁਹਾਡੇ ਪੱਖ ਵਿੱਚ ਸੋਲੇ ਗਾਗਾ ਮਰ ਗਿਆ, ਤੁਸੀਂ ਜਾ ਕੇ ਕੋਈ ਰਾਹ ਵੀ ਨਹੀਂ ਲਿਆ।
ਹੂੰ ਹੂੰ
ਰਾਹੁਲ ਗਾਂਧੀ ਤਾਂ ਤੁਹਾਡੀਆਂ ਤਾਰੀਫਾਂ ਕਰਨ ਲਈ ਲੰਡਨ ਅਮਰੀਕਾ ਦੇ ਦੌਰੇ ਲਾਉਂਦਾ, ਉੱਥੇ ਜਾ ਜਾ ਕੇ ਝੂਠ ਸਾਡਾ ਝੂਠ ਉਹ ਬੋਲ ਕੇ ਆਉਂਦਾ।
ਹੂੰ
ਹਿੰਦੁਸਤਾਨ ਦੀ ਸਰਕਾਰ ਨੂੰ ਬਦਨਾਮ ਅਸੀਂ ਨਹੀਂ ਕਰ ਸਕੇ, ਉਹ ਕਰਦਾ।
ਹੂੰ ਹੂੰ ਅੱਛਾ, ਇੱਥੇ ਨਾ ਅਰਜੁਨ ਜੀ, ਬਹੁਤ ਸਾਰੀਆਂ ਚੀਜ਼ਾਂ ਦੇ ਤਾਂ ਸਾਰੇ ਜਿਹੜੇ ਆ ਵਿਚਾਰ ਉਹ ਕਰੀ ਜਾਣਗੇ, ਪਰ ਇੱਥੇ ਮੈਂ ਇੱਕ ਦੋ ਪੁਆਇੰਟਸ ਨੇ ਮੇਰੇ ਖਾਸ ਜਿਹਨਾਂ ਜਿਹਨਾਂ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ।
ਇਸ ਕਰਕੇ ਜਾਓ। ਹਾਂਜੀ
ਪਹਿਲੀ ਗੱਲ, ਤੁਸੀਂ ਸਾਰੇ ਜਿਹੜੇ ਗੱਲ ਕਰ ਰਹੇ ਆਸਿਮ ਮੁਨੀਰ ਦੀ, ਆਸਿਮ ਮੁਨੀਰ ਦੀ ਗੱਲ ਦਾ ਜਿਹੜਾ ਮੇਨ ਭੜਕਾਟ ਹੈ, ਉਹਨੇ ਇੱਕ ਖਾਸ ਮੁੱਦਾ ਚੁੱਕਿਆ।
ਜੀ
ਉਹ 'ਚ ਇਹ ਗੱਲ ਕਰਦਾ ਨਜ਼ਰ ਆਉਂਦਾ ਕਿ ਟੂ ਨੇਸ਼ਨ ਥਿਊਰੀ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਟੂ ਨੇਸ਼ਨ ਥਿਊਰੀ 'ਚ ਉਹ ਕਹਿੰਦਾ ਵੀ ਅਸੀਂ ਵੱਖਰੇ ਆ ਤੇ ਅਸੀਂ ਵੱਖਰਾ ਮੁਲਕ ਇਸ ਕਰਕੇ ਬਣਾਇਆ ਤੇ ਇਸ ਮੁਲਕ ਨੂੰ ਕਾਇਮ ਰੱਖਣਾ, ਅਸੀਂ ਬਿਲਕੁਲ ਵੱਖਰੇ ਆ।
ਜੀ ਜੀ
ਤੇ ਜੇ ਉਹਦੀ ਗੱਲ ਨੂੰ ਸੱਚ ਮੰਨ ਲਿਆ ਜਾਵੇ ਤੇ ਇੱਕ ਬੜਾ ਵੱਡਾ ਸਵਾਲ ਉੱਠਦਾ, ਜਿਹਦੇ ਤੇ ਅਕਸਰ ਸਾਡੇ ਲੋਕ ਵੀ ਗੱਲ ਕਰਦੇ ਆ ਕਿ ਅਗਰ ਭਾਈ ਅਸੀਂ ਅਲੱਗ ਨੇ, ਮੁਸਲਮਾਨ ਔਰ ਹਿੰਦੂ ਇੱਕ ਦੂਜੇ ਤੋਂ ਬਿਲਕੁਲ ਵੱਖਰੇ ਨੇ, ਇਕੱਠੇ ਨਹੀਂ ਰਹਿ ਸਕਦੇ, ਤਾਂ ਜੇ ਪਾਕਿਸਤਾਨ ਵੱਖਰਾ ਮੁਲਕ ਬਣਾਇਆ ਸੀ, ਮੁਸਲਮਾਨਾਂ ਲਈ ਬਣਾਇਆ ਸੀ, ਇਸੇ ਬੇਸ ਤੇ ਬਣਾਇਆ ਸੀ, ਤੇ ਸਾਰਿਆਂ ਨੂੰ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਹੀ ਕਿਉਂ ਨਹੀਂ ਭੇਜ ਦਿੱਤਾ ਗਿਆ? ਪਾਕਿਸਤਾਨ ਦੇ ਜਿੰਨੇ ਹਿੱਸੇ ਬਣੇ ਸੀ ਉਹਨਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਇਹ ਅੱਜ ਦੀਆਂ ਜਿਹੜੀਆਂ ਸਮੱਸਿਆਵਾਂ ਇਹ ਨਾ ਆਉਂਦੀਆਂ। ਪਰ ਜੇ ਉਹ ਆ ਗਈਆਂ ਨੇ ਤੇ ਹੁਣ ਉਹਦੇ ਜਿਹੜੀ ਗੱਲ ਆ, ਆਪਾਂ ਉਹਨੂੰ ਕਹਿੰਦੇ ਵੀ ਉਹ ਇਹ ਜਿਹੜੀ ਟੂ ਨੇਸ਼ਨ ਥਿਊਰੀ ਦੀ ਅੱਗੇ ਗੱਲ ਕਰ ਰਿਹਾ, ਅਸਲ ਉਹ ਕੀ ਕਹਿਣਾ ਚਾਹੁੰਦਾ, ਉਹ ਕਿਵੇਂ ਉਹਨੂੰ ਉਕਸਾਵੇ ਚ ਰਿਹਾ, ਇਹਦੇ ਬਾਰੇ ਥੋੜਾ ਸਾਡੇ ਦਰਸ਼ਕਾਂ ਨੂੰ, ਪੰਜਾਬੀਆਂ ਨੂੰ ਜ਼ਰੂਰ ਸਮਝਾਓ
ਸਰਦਾਰ ਜੀ, ਜਿਹੜੀ ਉਹ ਟੂ ਨੇਸ਼ਨ ਥਿਊਰੀ ਦੀ ਗੱਲ ਕਰਦਾ ਨਾ, ਉਹ ਜਿੰਨਾ ਵਾਲੀ ਦੀ ਗੱਲ ਨਹੀਂ ਕਰ ਰਿਹਾ, ਜਿੰਨਾ ਵਾਲੀ ਦਾ ਵਿਆਹ ਪੁਗਾਈ ਗਈ, ਉਹ ਤੇ ਅਗਲੀ ਗੱਲ ਕਰ ਰਿਹਾ,
ਜੀ। ਹਾਂ ਹਾਂ ਹਾਂ
ਉਹ ਤੇ ਹੋਰ ਹਿੱਸਾ ਮੰਗਦਾ ਪਿਆ।
ਹਾਂ
ਉਹ ਟੂ ਨੇਸ਼ਨ ਥਿਊਰੀ ਜਿਹੜੀ ਹੈ, ਉਹ ਬੰਗਾਲ ਦਾ ਹਾਲ ਦੇਖ ਕੇ ਬੋਲਦਾ ਪਿਆ। ਉਹ ਟੂ ਟੂ ਨੇਸ਼ਨ ਥਿਊਰੀ ਦੇਸ਼ ਦੇ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕੌਣ ਦੇ ਲੀਡਰ ਹੈ ਨਾ, ਜਦੋਂ ਉਹ ਇੱਕ ਪਕਸ਼ ਦੇ ਹੱਕ ਦੇ ਵਿੱਚ ਉਦੋਂ ਹੀ ਝੂਠ ਬੋਲਦੇ ਆ, ਜਿੱਦਾਂ ਦਾ ਗਾਂਧੀ ਨਹਿਰੂ ਦੇ ਟਾਈਮ ਤੇ ਬੋਲਿਆ ਜਾਂਦਾ ਸੀ, ਤੇ ਉਹਨੂੰ ਨਜ਼ਰ ਆਉਂਦਾ ਕਿ ਹਾਲੇ ਇੱਕ ਟੂ ਨੇਸ਼ਨ ਥਿਊਰੀ ਦੀ ਗੁੰਜਾਇਸ਼ ਹਾਲੇ ਵੀ ਹੈਗੀ ਹੈ।
ਹਾਂ ਹੂੰ
ਉਹ ਇੱਕ ਨਵੀਂ ਟੂ ਨੇਸ਼ਨ ਥਿਊਰੀ ਇੱਕ ਪ੍ਰਪੋਜ਼ਲ ਦੇਖ ਰਿਹਾ ਵਾ, ਉਹ ਪ੍ਰੋਸਪੈਕਟਸ ਉਹਦਾ ਜਿਹੜਾ ਹੈ ਉਹ ਨਵੀਂ ਟੂ ਨੇਸ਼ਨ ਥਿਊਰੀ ਦਾ ਹੈ ਕਿ ਹਿੰਦੁਸਤਾਨ ਦੇ ਵਿੱਚੋਂ
ਹੂੰ ਅੱਛਾ, ਉਹ ਕੀ ਹੈ, ਕੀ ਕਿਵੇਂ ਦੇਖਦੇ? ਹੂੰ
ਹਿੰਦੁਸਤਾਨ ਚੋਂ ਹਾਲੇ ਹੋਰ ਇਲਾਕਾ ਕੱਟੋ,
ਹੂੰ ਹੂੰ
ਹੋਰ ਇਲਾਕਾ ਲਾ ਕੇ ਪਾਕਿਸਤਾਨ ਨੂੰ ਵੱਡਾ ਕਰੋ, ਹਿੰਦੁਸਤਾਨ ਨੂੰ ਛੋਟਾ ਕਰੋ।
ਹੂੰ ਹੂੰ
ਉਹ ਟੂ ਨੇਸ਼ਨ ਥਿਊਰੀ ਦਾ ਉਹਦਾ ਇਹ ਮਤਲਬ ਹੈ।
ਓਕੇ ਜੀ।
ਉਹਦਾ ਇਹ ਮਤਲਬ ਨਹੀਂ ਕਿ ਜੋ ਕੀਤਾ ਹੋਇਆ ਹੈ ਉਹਦਾ ਅੱਜ ਕੱਲ੍ਹ ਗੱਲ ਗੱਲ ਕਰਨ ਦਾ ਕੀ ਆਈਡੀਆ ਹੈ, ਉਸ ਗੱਲ ਦਾ ਤਾਂ ਕੋਈ ਆਈਡੀਆ ਉਹਨੇ ਉਹ ਤਾਂ ਪੁਗਾਇਆ ਜਾ ਚੁੱਕਾ।
ਤੇ ਹੂੰ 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 ਉਹਦਾ ਕਹਿਣ ਦਾ ਮਤਲਬ ਇਹ ਹੈ ਜਿੱਥੇ ਮੁਸਲਮ ਬਹੁਤ ਮੁਸਲਮ ਬਹੁਤ ਇਲਾਕੇ ਨੇ ਅੱਜ ਵੀ, ਕਿ ਉਹਨਾਂ ਨੂੰ ਅਲੱਗ ਕਰ ਲਈਏ, ਇਹ ਇਹ ਮਨ ਸਾਹਿਬ ਦੀ।
ਜਿਹੜੀ ਮੰਗ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਲੱਗਦਾ ਹੁਣ ਦੂਜੇ ਪਾਸੇ ਆ ਜਾਓ, ਕਿਹੜੀ ਜਿੱਡੀਆਂ ਵੱਡੀਆਂ ਉਹ ਗੱਲਾਂ ਕਰ ਰਿਹਾ, ਜਿੱਡੇ ਵੱਡੇ ਉਕਸਾਵੇ ਉਹ ਦੇ ਰਿਹਾ, ਕੀ ਲੱਗਦਾ ਅੱਜ ਦੇ ਜੋ ਹਾਲਾਤ ਨੇ ਸਾਡੇ ਭਾਰਤ ਦੇ ਔਰ ਪਾਕਿਸਤਾਨ ਦੇ, ਉਹਨਾਂ ਵਿਚਾਲੇ ਇਹ ਪਾਕਿਸਤਾਨ ਵਾਸਤੇ, ਉੱਥੋਂ ਦੀ ਆਰਮੀ ਵਾਸਤੇ ਜਾਂ ਉੱਥੋਂ ਦੇ ਆਵਾਮ ਵਾਸਤੇ ਚੀਜ਼ਾਂ ਸੰਭਵ ਨੇ ਔਰ ਜਾਇਜ਼ ਨੇ?
ਹਾਂ, ਮੈਂ ਸਮਝਦਾ ਵਾਂ ਵੀ ਉਸ ਬੰਦੇ ਦੇ ਸਿਰ ਤੇ ਪਾਕਿਸਤਾਨ ਦਾ ਕਾਲ ਚੜ੍ਹ ਕੇ ਬੋਲਦਾ ਪਿਆ। ਉਹ ਪਾਕਿਸਤਾਨ ਦਾ ਇੰਨਾ ਕੁ ਸੱਤਿਆਨਾਸ਼ ਕਰਾ ਦੇਗਾ ਕਿ ਪਾਕਿਸਤਾਨ ਕੱਲ੍ਹ ਨੂੰ two nation theory, five nation theory ਵਾਲੀ ਕਿਸੇ ਨਾ ਕਿਸੇ ਨਵੀਂ ਥਿਊਰੀ ਦੀ ਇੱਕ ਪ੍ਰੋਸਪੈਕਟ ਤੇ ਸੋਚੇਗਾ, ਕਿਉਂਕਿ ਉਧਰ ਬਲੋਚਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਔਰ ਬਲੋਚ ਜਿਹੜੇ ਨਾ ਉਹ ਐਤਕੀ ਖਾਲੀ ਕਰਾ ਕੇ ਮੰਨਣਗੇ, ਐਤਕੀ ਉਹਨਾਂ ਨੇ ਸੁੱਕੇ ਨਹੀਂ ਜਾਣਾ।
ਹੂੰ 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 ਜੀ ਜੀ
ਇਹ ਸੁਣ ਲਈਓ ਤੁਸੀਂ।
ਹੂੰ ਜੀ।
ਅਗਰ ਅੱਜ ਹਿੰਦੁਸਤਾਨ ਸਰਕਾਰ ਇਹ ਡਿਸਾਈਡ ਕਰਦੀ ਹੈ ਕਿ ਅਗਰ ਇਹ ਹਮਲਾ ਕਰਨ ਤੋਂ ਨਹੀਂ ਮੰਨਦੇ, ਇਹ ਟੂ ਨੇਸ਼ਨ ਥਿਊਰੀ ਦੀਆਂ ਗੱਲਾਂ ਕਰਦੇ ਹੈ, ਤੇ ਆਓ ਜਰਾ ਤੁਹਾਡੇ ਨੇਸ਼ਨ ਦਾ ਹਾਲ ਚਾਲ ਵੀ ਦੇਖ ਲਈਏ, ਤੇ ਐ ਬਲੋਚਿਸਤਾਨ ਐਦਾਂ ਐਦਾਂ ਕਰਕੇ ਜਾਣਾ।
ਹੂੰ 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 ਉਸ ਤੋਂ ਇਲਾਵਾ ਹੋਰ ਕਿਹੜੇ ਇਲਾਕੇ ਜਿਹੜੇ ਆ ਉਹ ਸੈਂਸਿਟਿਵ ਨੇ ਪਾਕਿਸਤਾਨ ਦੇ?
ਪੀਓਕੇ ਚ ਜਾ ਕੇ, ਪੀਓਕੇ ਪੀਓਕੇ ਚ ਇੱਕ ਮੈਸੇਜ ਇੱਕ ਮੈਸੇਜ ਮੋਦੀ ਦਾ ਪੰਜ ਸਕਿੰਟ ਦਾ ਐਂ ਕਰਕੇ ਦਵਾ ਦਿਓ ਤੇ ਜੇ ਪੀਓਕੇ ਦੇ ਵਿੱਚ ਮਾਰ ਧਾੜ ਨਾ ਹੋ ਜੇ ਨਾ, ਔਰ ਪੂਰਾ ਪਾਕਿਸਤਾਨੀ ਇੱਕ ਵੀ ਉੱਤੇ ਰਹਿਣ ਦੇਣ ਤੇ ਗੱਲ ਕਰੀਓ ਮੈਨੂੰ।
ਹੂੰ ਹੂੰ
ਉਸ
ਹੂੰ
ਤੋਂ ਬਾਅਦ ਆਇਓ ਸਿੰਧ ਵਿੱਚ।
ਜੀ।
ਸਿੰਧ ਦਾ ਉਹ ਹਾਲ ਹੈ ਕਿ ਸਿੰਧ ਵਾਲੇ ਬੜੀ ਦੇਰ ਦੇ ਆਜ਼ਾਦ ਹੋਣ ਨੂੰ ਫਿਰਦੇ ਆ।
ਹੂੰ
ਪਾਕਿਸਤਾਨ ਦੇ ਵਿੱਚ ਜਿਹੜਾ ਬਲੋਚਿਸਤਾਨ ਹੈ, ਉਹਦੀ ਲੈਂਡ ਪਾਕਿਸਤਾਨ ਦੇ ਟੋਟਲ ਹਿੱਸੇ ਦਾ ਛਿਆਲੀ ਪਰਸੈਂਟ ਹੈ,
ਹੂੰ
ਜਦ ਕਿ ਉੱਥੇ ਦੀ ਵਸੋਂ ਜਿਹੜੀ ਹੈ ਉਹ ਪਾਕਿਸਤਾਨ ਦੀ ਢਾਈ ਪਰਸੈਂਟ ਵੀ ਹੈ।
ਹੂੰ
ਉੱਥੇ ਖਣਿਜ ਪਦਾਰਥ ਬਹੁਤ ਹੈ, ਲੋਹ ਪਦਾਰਥ ਬਹੁਤ ਹੈ, ਉੱਥੇ ਯੂਰੇਨੀਅਮ ਪਦਾਰਥ ਬਹੁਤ ਹੈ।
ਹੂੰ
ਮੈਂ ਤੁਹਾਨੂੰ ਦੱਸਾਂ ਕਿ ਜਦੋਂ ਪੰਤਾਲੀ ਦੇ ਵਿੱਚ ਉੱਨੀ ਸੌ ਉੱਨੀ ਸੌ ਪੰਤਾਲੀ ਦੇ ਵਿੱਚ ਜਦੋਂ ਬੰਬ ਹੀਰੋਸ਼ੀਮਾ ਨਾਗਾਸਾਕੀ ਵਾਲਾ ਹੋਇਆ ਸੀ ਨਾ, ਉੱਥੇ ਇੱਕ ਫੈਕਟਰੀ ਪੈਰਲਲ ਰਸ਼ੀਆ ਨੇ ਵੀ ਲਗਾਈ ਸੀ ਔਰ ਉਹ ਉਧਰ ਲਗਾਈ ਸੀ ਜਿੱਥੇ ਅੱਜ ਉਹ ਇਲਾਕਾ ਹੈਗਾ ਵਾ ਜਿਹਨੂੰ ਅਸੀਂ ਖੈਬਰ ਪਖਤੂਨਖਵਾ ਕਹਿੰਦੇ।
ਜੀ। ਹੂੰ ਹੂੰ ਹੂੰ
ਉਹ ਇਲਾਕਾ ਸਾਰਾ ਇੱਧਰ ਆਉਂਦਾ ਵਾ ਬਲੋਚਿਸਤਾਨ ਦੇ ਵਿੱਚ।
ਹੂੰ
ਬਲੋਚਿਸਤਾਨ ਦੇ ਵਿੱਚੋਂ ਉਹ ਰਸ਼ੀਆ ਨੂੰ ਵੀ ਉਹਨੇ ਪਾਵਰ ਦਾ ਯੂਰੇਨੀਅਮ ਮਿਲਿਆ ਸੀ ਜਿੰਨੇ ਪਾਵਰ ਦਾ ਯੂਰੇਨੀਅਮ ਅਮਰੀਕਾ ਕੋਲ ਸੀਗਾ।
ਹੂੰ ਹੂੰ ਹੂੰ
ਔਰ ਰਸ਼ੀਆ ਦੁਬਾਰਾ ਇੱਕ ਵਾਰੀ ਫਿਰ ਉੱਥੇ ਚੜ੍ਹ ਕਿਉਂ ਦੌੜਿਆ ਸੀਗਾ ਅਫਗਾਨਿਸਤਾਨ ਤੇ, ਕਿ ਉਸ ਰੂਟ ਤੋਂ ਨਹੀਂ, ਉਹ ਆਪਣੀ ਪੁਰਾਣੀ ਮਸ਼ੀਨਰੀ ਚੱਕਣਾ ਚਾਹੁੰਦਾ ਸੀ ਜਿਹੜੀ ਉੱਥੇ ਅਰਬਾਂ ਰੁਪਇਆਂ ਦੀ ਡਾਲਰ ਦੀ ਉੱਥੇ ਪਹਿਲਾਂ ਦੀ ਇੰਸਟਾਲ ਕੀਤੀ।
ਹੂੰ
ਇਹ ਜਗ੍ਹਾ 'ਚ ਬਹੁਤ ਦਮ ਹੈ। ਔਰ ਅੱਜ ਦੀ ਤਰੀਕ 'ਚ ਬਲੋਚ ਜਿਹੜੀ ਬਲੋਚਾਂ ਦੀ ਇੰਟਰਮ ਗਵਰਨਮੈਂਟ ਹੈ ਨਾ, ਉਹ ਇੰਡੀਆ ਗਵਰਨਮੈਂਟ ਨਾਲ ਹੱਥ ਮਿਲਾਉਣਾ ਚਾਹੁੰਦੀ ਹੈ।
ਹੂੰ ਹੂੰ
ਉਹ
ਹੂੰ
ਆਪਣੇ ਵਿਕਾਸ ਵਾਸਤੇ ਇੰਡੀਆ ਗਵਰਨਮੈਂਟ ਨੂੰ ਸ਼ੇਅਰ ਦੇਣਾ ਚਾਹੁੰਦੀ ਹੈ।
ਹੂੰ
ਉਹ ਆਪਣੀ ਵਿਕਾਸ ਦੇ ਵਿੱਚੋਂ ਸਾਨੂੰ ਕਹਿੰਦੀ ਵੀ ਤੁਸੀਂ ਦੱਸੋ ਇਹਨੂੰ ਵੀ ਖੋਦ ਕੇ ਇਹ ਚੋਂ ਖਣਿਜ ਕੱਢ ਕੇ ਕੁਝ ਸਾਨੂੰ ਦੇ ਦਿਓ, ਕੁਝ ਤੁਸੀਂ ਲੈ ਜਾਓ, ਸਾਡਾ ਸੌਦਾ ਕਰੋ। ਅਸੀਂ ਵੀ ਚੁੱਪ ਕਰਕੇ ਬੈਠੇ ਹਾਂ।
ਹਾਂ, ਚੱਲ ਰਹੀਆਂ ਖਬਰਾਂ। ਹੂੰ
ਪਾਕਿਸਤਾਨ ਦਾ ਤਾਂ ਕੁਝ ਕਰ ਨਹੀਂ ਸਕਿਆ,
ਹੂੰ
ਲੇਕਿਨ ਹੁਣ ਇਹਨਾਂ ਨੇ ਮੰਨਣਾ ਨਹੀਂ। ਔਰ ਆਹ ਜਿਹੜਾ ਪੰਗਾ ਲੈ ਲਿਆ ਨਾ, ਇਹਦੇ ਕਰਕੇ ਅੱਗੇ ਲਿਆ ਸੀ ਤੇ ਪਾਕਿਸਤਾਨ ਦੀ ਭੁੱਖਮਰੀ ਜਿਹੜੀ ਸੀ ਉਹ ਸੱਤਵੇਂ ਅਸਮਾਨ ਤੇ ਪਹੁੰਚ ਗਈ।
ਹੂੰ ਹੂੰ
ਹੁਣ ਤੁਸੀਂ ਦੇਖਣਾ
ਅੱਛਾ ਅਰਜੁਨ ਜੀ, ਇੱਕ ਤਾਂ ਉਹ ਹਰ ਇੱਕ ਦਾ ਆਪੋ ਆਪਣਾ ਵਿਚਾਰ ਹੁੰਦਾ, ਤਰੀਕਾ ਹੁੰਦਾ ਗੱਲ ਕਰਨ ਦਾ, ਠੀਕ ਹੈ। ਰੋਸ ਸਾਡੇ ਮਨਾਂ 'ਚ ਬਹੁਤ ਜ਼ਿਆਦਾ ਆ, ਕਿਉਂਕਿ ਇਹ ਤਾਂ ਇੱਕ ਇਨਸਾਨੀਅਤ ਦੇ ਖਿਲਾਫ ਬਹੁਤ ਵੱਡਾ ਇਹ ਕਾਰਾ ਆ, ਔਰ ਉਹ ਵੀ ਜਦੋਂ ਤੁਸੀਂ ਇੱਕ ਖਾਸ ਮਜ਼ਹਬ ਦੇ ਨਾਂ ਤੇ ਕਰਦੇ ਹੋ, ਜਦੋਂ ਤੁਸੀਂ ਕਿਸੇ ਦਾ ਖਤਨਾ ਚੈੱਕ ਕਰਦੇ ਹੋ, ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਹੋ ਕਿ ਨਮਾਜ਼ ਅਦਾ ਕਰ ਲੈ ਤੇ ਤੈਨੂੰ ਛੱਡ ਦਿਆਂਗੇ, ਤੇ ਇਹ ਉਹ ਜਿਹੜਾ ਪੁਰਾਣਾ ਕਾਲ ਜਿਹੜਾ ਅਸੀਂ ਸਾਰੀ ਸਿੱਖ ਇਤਿਹਾਸ ਜਾਣਦੇ ਹਾਂ, ਤੇ ਉਹੀ ਕਾਲ ਜਿਹੜਾ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਦਾਂ ਦੀਆਂ ਜਿਹੜੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਸ ਦੌਰ ਦੇ ਵਿੱਚ ਕੀ ਲੱਗਦਾ ਕਿ ਜਿਹੜਾ ਇਦਾਂ ਦੇ ਹਾਲਾਤ ਬਣ ਰਹੇ ਨੇ? ਇੱਕ ਪਿੱਛੇ ਜਿਹੇ ਮੈਂ ਪਟੀਸ਼ਨਾਂ ਸੁਣ ਰਿਹਾ ਸੀ ਕੁਝ ਜੋਤਸ਼ੀਆਂ ਦੇ, ਖਾਸ ਤੌਰ ਤੇ ਮੈਂ ਦੇਖਿਆ ਕਈ ਚੀਜ਼ਾਂ ਜਿਹੜੀਆਂ ਜਿਸ ਤਰ੍ਹਾਂ ਦਾ ਦੱਸਿਆ ਜਾਂਦਾ ਬਾਰ-ਬਾਰ, ਉਸ ਤਰ੍ਹਾਂ ਦੇ ਹਾਲਾਤ ਪੈਦਾ ਜ਼ਰੂਰ ਹੁੰਦੇ ਆ। ਕੁਝ ਦੱਸਿਆ ਜਾ ਰਿਹਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੀਨ ਜਿਹੜਾ ਉਹ ਹੋ ਸਕਦਾ ਕੁਝ ਪਾਕਿਸਤਾਨੀ ਜਿਹੜੇ ਜਿਹੜੇ ਇਸਲਾਮਿਕ ਜਿਹੜੇ ਦੇਸ਼ ਨੇ ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਨਾਲ ਰਲ ਕੇ ਕੋਈ ਨਾ ਕੋਈ ਸਾਜ਼ਿਸ਼ ਰਚ ਸਕਦਾ। ਤੇ ਕੁਝ ਲੋਕਾਂ ਦਾ ਕਹਿਣਾ ਵੀ ਇਹ ਉਹੀ ਸਾਜ਼ਿਸ਼ ਹੈ, ਪਾਕਿਸਤਾਨ ਇੱਕ ਵੱਡੀ ਗਲਤੀ ਕਰੇਗਾ, ਕਹਿੰਦੇ ਇਹ ਉਹੀ ਗਲਤੀ ਹੈ, ਤੇ ਜਿਸ ਵੇਲੇ ਦਾ ਇਸ ਤਰ੍ਹਾਂ ਦੀ ਸਾਜ਼ਿਸ਼ ਰਚੀ ਜਾਊਗੀ ਕਿ ਦੇਸ਼ ਦੇ ਉੱਤੇ ਵੱਡਾ ਖਤਰਾ ਜਿਹੜਾ ਉਹ ਪੈਦਾ ਹੋ ਜਾਊਗਾ, ਤੇ ਉਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਟੁਕੜੇ ਹੋਣਗੇ। ਕੀ ਲੱਗਦਾ ਤੁਹਾਨੂੰ ਕਿ ਇਸ ਵਕਤ ਜਿਹੜਾ ਚੀਨ ਆ, ਚੀਨ ਨੇ ਹਾਲਾਂਕਿ ਇਹਦੀ ਨਿੰਦਿਆ ਕੀਤੀ ਹੈ, ਚੀਨ ਨੇ ਵੀ ਇਸ ਘਟਨਾ ਚੱਕਰ ਦੀ ਨਿੰਦਿਆ ਕੀਤੀ ਹੈ, ਕੀ ਲੱਗਦਾ ਚੀਨ ਦੀ ਪਾਰਟੀਸਪੇਸ਼ਨ ਕਿੰਨੀ ਕੁ ਹੈ, ਜਾਂ ਕੀ ਇਹ ਉਹੀ ਘਟਨਾ ਚੱਕਰ ਹੈ ਜਿੱਦਾਂ ਦਾ ਜੋਤਸ਼ੀ ਦੱਸ ਰਹੇ ਆ, ਜਾਂ ਇਹ ਇਹਨੂੰ ਕਿਵੇਂ ਦੇਖਦੇ ਤੁਸੀਂ?
ਚੀਨ ਤੇ ਭਰੋਸਾ ਕਰਨਾ ਜਿਹੜਾ ਵਾ ਨਾ, ਉਹ ਸ਼ੈਤਾਨ ਤੇ ਭਰੋਸਾ ਕਰਨਾ।
ਹੂੰ ਜੀ।
ਚੀਨ ਕਿਸੇ ਦਾ ਦੋਸਤ ਨਹੀਂ ਹੈ, ਚੀਨ ਸਿਰਫ ਆਪਣਾ ਦੋਸਤ ਹੈ, ਆਪਣੇ ਆਪ ਦਾ ਦੋਸਤ, ਠੀਕ ਹੈ ਨਾ।
ਹੂੰ
ਇਸ ਕਰਕੇ ਚੀਨ ਤੇ ਤਾਂ ਕੋਈ ਭਰੋਸਾ ਕਰਨ ਦਾ ਮਤਲਬ ਹੀ ਨਹੀਂ।
ਹੂੰ
ਪਾਕਿਸਤਾਨ ਨੂੰ ਅਗਰ ਉਹ ਬਚਾਏਗਾ ਕੱਲ ਨੂੰ, ਤੇ ਉਹ ਆਪਣਾ ਕੋਈ ਨਾ ਕੋਈ ਵੱਡਾ ਮਫਾਦ ਹੱਲ ਕਰਨਾ ਉਹਨੂੰ ਹੁੰਦਾ ਨਜ਼ਰ ਆਏਗਾ, ਤਾਂ ਉਹ ਇੱਧਰ ਆਏਗਾ, ਇਹਦਾ ਉਹ ਪੰਗਾ ਪੰਗੇ 'ਚ ਪਾਏਗਾ।
ਹੂੰ
ਉਹ ਵਿਸ਼ੁੱਧ ਵਪਾਰੀ ਹੈ, ਉਹ ਕਾਮਰੇਡ ਕੂਮਰੇਡ ਕਹਿਣ ਨੂੰ ਹੀ ਹੈ, ਕਾਰੋਬਾਰੀ ਬੰਦੇ ਨੇ, ਆਪਣਾ ਬਿਜ਼ਨਸ ਪਹਿਲਾਂ ਦੇਖਦੇ ਆ, ਬਾਕੀ ਕੰਮ ਬਾਅਦ ਚ।
ਹੂੰ ਹੂੰ
ਉਹ ਲੜਾਈਆਂ ਝਗੜੇ ਵੀ ਕਰੀ ਜਾਂਦੇ, ਕਾਰੋਬਾਰ ਵੀ ਕਰੀ ਜਾਂਦੇ ਆ।
ਹੂੰ
ਇਹਨਾਂ ਨਾਲੋਂ ਵੱਡੇ ਬਾਣੀਏ ਦੇਖੇ ਤੁਸੀਂ?
ਹੂੰ ਬਿਲਕੁਲ ਠੀਕ ਹੈ।
ਸਾਡੇ
ਆਹ ਕਾਮਰੇਡ ਤਾਂ ਝੰਡੇ ਚੁੱਕੀ ਫਿਰਦੇ ਹੁੰਦੇ ਆ, ਆਪਣਾ ਤਾਂ ਬਣਾਉਂਦੇ ਕੁਛ ਨੀ ਗੇ, ਦੂਜੇ ਦਾ ਰਹਿਣ ਨਹੀਂ ਦੇਣਾ।
ਸਾਡੇ ਸਾਡੇ ਦਿੱਲੀ ਲੁਧਿਆਣਾ ਯੂਨੀਅਨ ਦੋ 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 ਬੰਦਿਆਂ ਦਾ ਪਾਰਟਨਰ ਦਾ ਆਪਸ ਪ੍ਰਾਪਰਟੀ ਦਾ ਡਿਸਪਿਊਟ ਦਾ ਕੇਸ ਚੱਲਦਾ ਹੁੰਦਾ ਤੇ ਉਹ ਕੋਰਟ ਦੀ ਡੇਟ ਹੁੰਦੀ ਇਕੱਠਿਆਂ ਦੀ ਨਾ, ਤੇ ਦੋਨੇ ਇੱਕੋ ਹੀ ਗੱਡੀ ਇਕੱਠੇ ਬਹਿ ਕੇ ਚੱਲੇ ਜਾਂਦੇ।
ਬਿਲਕੁਲ। ਹਾਂ ਹਾਂ
ਉਹ ਕਹਿੰਦੇ ਚਲੋ ਯਾਰ, ਜਾਂਦੀ ਵਾਰੀ ਤੇਰੀ ਚੱਲ ਜਾਂਗੇ, ਆਉਂਦੀ ਵਾਰੀ ਮੇਰੀ ਚੱਲੀ, ਦੋਨਾਂ ਦਾ ਤੇਲ ਬਚ।
ਹਾਂ ਹਾਂ
ਇਹ ਇਹ ਬਾਣੀਆਂ ਹੈ, ਇਹ ਤਾਂ ਕੋਈ ਨਾ ਕੋਈ ਆਪਣਾ ਮਤਲਬ ਕੱਢਣ ਲਈ ਕਰੇਗਾ।
ਹਾਂ
ਪਾਕਿਸਤਾਨ ਦਾ ਕੱਖ ਨਹੀਂ ਰਹਿਣਾ, ਇਹ ਪੱਕਾ।
ਹਾਂ
ਉਹਨਾਂ ਦੇ ਜਿਹੜੇ ਜਰਨੈਲ ਇਸ ਕਿਸਮ ਦੀਆਂ ਗੱਲਾਂ ਕਰਕੇ ਨਾ, ਉਹ ਜਦੋਂ ਬੰਦਾ ਬਿਲਕੁਲ ਹੀ ਮਰਨ ਕਿਨਾਰੇ ਆ ਜਾਂਦਾ ਤੇ ਉਹ ਚ ਮਰੇ ਬੰਦੇ ਚ ਉਹ ਟੀਕੇ ਜਿਹੜੇ ਇਹੋ ਜਿਹੇ ਖਤਰਨਾਕ ਲਾਣੇ ਸ਼ੁਰੂ ਕਈ ਵਾਰੀ ਕਰ ਦਿੰਦੇ ਆ ਵੀ ਉਹ ਜਿੰਨੇ ਉਹਨੇ ਦਸ ਸਾਲ ਲੈਣੇ ਹੁੰਦੇ ਆ, ਉਹ ਉਹ ਵੀ ਨਹੀਂ ਲੈ ਪਾਉਂਦਾ।
ਹਾਂ ਹਾਂ ਹਾਂ
ਇਹ ਇਸ ਵੇਲੇ ਪਾਕਿਸਤਾਨ ਦੇ ਨਾਲ ਇਸ ਕਿਸਮ ਦਾ
ਬਿਲਕੁਲ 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 ਤੁਰੰਤ ਉਹਦੇ ਅੰਦਰ ਇੰਨੀ ਕੁ ਊਰਜਾ ਭਰ ਦਿੰਦੇ ਆ। ਤੇ ਇਹੀ ਹਾਲਾਤ ਮੈਨੂੰ ਲੱਗਦਾ ਜਿਹੜੇ ਪਾਕਿਸਤਾਨ ਹੈ, ਉੱਥੋਂ ਦੇ ਜਿਹੜੇ ਹੁਕਮਰਾਨ ਨੇ, ਉਹ ਗਲਤੀ ਕਰ ਰਹੇ ਆ, ਕਿਉਂਕਿ ਕੋਈ ਵੀ ਜਿਹੜਾ ਅਸੀਂ ਧਰਮ ਮਜ਼ਹਬ, ਅਸੀਂ ਸਾਰਿਆਂ ਨੂੰ ਬਰਾਬਰ ਦ੍ਰਿਸ਼ਟੀ ਨਾਲ ਦੇਖਦੇ ਹਾਂ, ਪਰ ਇੱਕ ਜਿਹੜਾ ਵਿਕਾਰ ਜਿਹੜਾ ਇਹ ਲਗਾਤਾਰ ਚੱਲਿਆ ਆ ਰਿਹਾ ਸਦੀਆਂ ਤੋਂ ਕਿ ਹਾਂ ਜੀ ਮੇਰੇ ਵਰਗੇ ਹੋ ਜਾਓਗੇ ਤਾਂ ਤੁਹਾਨੂੰ ਜੀਣ ਦਾ ਅਧਿਕਾਰ ਹੈ, ਜੇ ਨਹੀਂ ਹੋਵੋਗੇ ਤੇ ਤੁਸੀਂ ਜੀ ਨਹੀਂ ਸਕਦੇ। ਬਹੱਤਰ ਹੂਰਾਂ ਦੇ ਵਾਸਤੇ ਜਿਹੜੇ ਅੱਜ ਦੀ ਜ਼ਿੰਦਗੀ ਜਿਹੜੀ ਆ ਉਹ ਤਿਆਰ ਕਰਨ ਲਈ ਬੈਠੇ ਆ, ਆਉਣ ਵਾਲੇ ਸਮੇਂ ਲਈ ਕੀ ਸੋਚ ਕੇ, ਕੀ ਦੇਖ ਕੇ, ਇਹ ਜਿਹੜੀਆਂ ਚੀਜ਼ਾਂ ਨੇ ਇਹ ਕਿਤੇ ਨਾ ਕਿਤੇ ਤਾਂ ਸਵਾਲ ਖੜੇ ਕਰਦੀਆਂ ਕਿ ਅੱਜ ਜਿਵੇਂ ਕਿ ਭਵਿੱਖਬਾਣੀ ਵੀ ਹੁੰਦੀ ਹੈ ਬਹੁਤ ਸਾਰੀ, ਕਿਹਾ ਵੀ ਜਿਹੜਾ ਇਸਲਾਮ ਦਾ ਕਨਸੈਪਟ ਹੈ ਇਹ ਵੀ ਖਤਰੇ 'ਚ ਪੈ ਜਾਊਗਾ, ਉਹਦੇ ਪੈਰੋਕਾਰ ਜਿਹੜੇ ਮੰਨਣ ਵਾਲੇ ਲੋਕ ਆ ਉਹਨਾਂ ਨੇ ਇਦਾਂ ਦੀਆਂ ਵੱਡੀਆਂ ਗਲਤੀਆਂ, ਇਦਾਂ ਦੇ ਕੰਮ ਕਰਨੇ। ਤੇ ਅੱਜ ਅਗਰ ਇਨਸਾਨੀਅਤ ਦੇ ਤਕਾਜ਼ੇ ਦੇਖਿਆ ਜਾਵੇ, ਜੋ ਕੁਝ ਇਸਲਾਮ ਦੇ ਨਾਂ ਤੇ ਹੋ ਰਿਹਾ ਉਹ ਤਾਂ ਬਿਲਕੁਲ ਇਨਸਾਨੀਅਤ ਦੇ ਤਕਾਜ਼ੇ ਦੇ ਉੱਤੇ ਬਿਲਕੁਲ ਖਰਾ ਕੀ ਉਤਰਨਾ, ਉਹਦੇ ਬਿਲਕੁਲ ਅਗੇਂਸਟ ਖੜਾ ਨਜ਼ਰ ਆ ਰਿਹਾ। ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹ ਪਾਕਿਸਤਾਨ ਬਣਾਉਣ ਦੀ ਗਲਤੀ ਕੀਤੀ ਸੀ ਇਸਲਾਮ ਦੇ ਨਾਂ ਤੇ ਉੱਪਰ, ਇਹ ਗਲਤੀ ਸੁਧਰਦੀ ਨਜ਼ਰ ਆ ਰਹੀ ਹੈ ਦੁਨੀਆ 'ਚ?
ਨਹੀਂ, ਪਾਕਿਸਤਾਨ ਤੋਂ ਬਾਅਦ ਇਹੋ ਜਿਹੀ ਗਲਤੀ ਦੁਬਾਰਾ ਕੋਈ ਹੋਈ ਨਹੀਂ। ਜਿਨ੍ਹਾਂ ਕੋਲ ਜਿਹੜੇ ਮਾੜੇ ਮੋਟੇ ਟਾਈਟ ਚੱਲਦੇ ਵੀ ਸੀ ਨਾ ਧਰਮ ਨੂੰ ਲੈ ਕੇ ਕੋਈ ਅਰਬ ਕੰਟਰੀ, ਉਹਨਾਂ ਨੇ ਆਪਣੇ ਬਹੁਤ ਸੁਧਾਰ ਕਰ ਲਿਆ ਇਹ ਦੇਖ ਕੇ ਕਿ ਇਦਾਂ ਦੇ ਬੇਵਕੂਫਾਂ ਵਾਂਗੂ ਆਪਾਂ ਕੰਮ ਨਾ ਕਰੀਏ।
ਹੂੰ ਹੂੰ
ਅਰਬ ਦੇ ਵਿੱਚ ਜਾਂ ਅਦਰ ਕੰਟਰੀ ਦੇ ਵਿੱਚ ਮੰਦਰ ਦੇ ਨਾਂ ਤੇ ਰੋਕ ਸੀ ਜਾਂ ਰੱਬ ਦਾ ਨਾਂ ਲਿਆ ਤੇ ਰੋਕ ਸੀ, ਉੱਥੇ ਹੁਣ ਉਹ ਆਪ ਸਰਕਾਰਾਂ ਮੰਦਰ ਬਣਾ ਕੇ ਦੇ ਰਹੀ।
ਹੂੰ
ਤੇ ਉਹ ਤਾਂ ਇਹਨਾਂ ਤੋਂ ਪ- ਪਿੱਛਾ ਛਡਾਉਣ ਡਏ ਆ ਬਈ ਇਹਨਾਂ ਨੇ ਐਵੇਂ ਪਤਾ ਨੀ ਕਿਹੜਾ ਇਸਲਾਮ ਲਈ ਜਾਂਦੇ ਆ। ਅਸਲੀ ਇਸਲਾਮ ਤੇ ਉੱਥੇ ਹੀ ਸ਼ੁਰੂ ਹੋਇਆ ਸੀ, ਇਹ ਪਤਾ ਨਹੀਂ ਕਿੱਥੋਂ ਲੈ ਆਏ ਨੇ, ਕਿਹੜੀ ਦੁਕਾਨ ਤੋਂ ਲੈ ਆਏ।
ਹੂੰ ਹੂੰ ਹੂੰ
ਉਹ ਉਹਨਾਂ ਕੋਲ ਤਾਂ ਵੀ ਲਿਆਂਦਾ ਨਹੀਂ ਹੈਗਾ, ਉਹਨਾਂ ਦਾ ਰਿਕਾਰਡ ਦੱਸਦਾ ਹੈ ਵੀ ਉੱਥੋਂ ਹੀ ਮਾਲ ਲਿਆਇਆ।
ਆ ਬਿਲਕੁਲ ਵੱਡਾ।
ਹੂੰ। ਇੱਕ ਨਾ ਇੱਥੇ ਹੋਰ ਮੈਨੂੰ ਯਾਦ ਨਹੀਂ ਕਿ ਸਾਡੇ ਬਜ਼ੁਰਗ ਇੱਕ ਅਖਾਣ ਵਰਤਦੇ ਹੁੰਦੇ ਸੀਗੇ ਕਿ ਨਵਾਂ ਨਵਾਂ ਜਿਹੜਾ ਮੁੱਲਾ ਬਣਿਆ ਹੁੰਦਾ ਉਹ ਮਸਜਿਦ ਬਹੁਤ ਜਾਂਦਾ ਆ। ਤੇ ਮੈਨੂੰ ਲੱਗਦਾ ਕਿ ਜਿਹੜੇ ਇੱਥੇ ਕਨਵਰਟ ਹੋਏ ਲੋਕ ਨੇ ਤਲਵਾਰਾਂ ਦੇ ਅੱਗੇ, ਜਿਨ੍ਹਾਂ ਦੇ ਆ ਜਿਹੜੇ ਆ ਔਰਤਾਂ ਜਿਹੜੀਆਂ ਉਹ ਨਹੀਂ ਮੁਕਾਬਲਾ ਕਰ ਸਕੀਆਂ, ਠੀਕ ਹੈ, ਤੇ ਮੈਨੂੰ ਲੱਗਦਾ ਜਿਹੜੀ ਉਹਨਾਂ ਦੀ ਔਲਾਦ ਪੈਦਾ ਹੋਈ ਹੈ, ਇਹ ਔਲਾਦ ਜਿਹੜੀ ਆ ਇਹ ਕਹਿੰਦੇ ਜ਼ਿਆਦਾ ਇਸਲਾਮ ਨੂੰ ਕਿਸ ਤਰੀਕੇ ਨਾਲ ਲੈ ਗਏ ਇਹ, ਇਹਨਾਂ ਨੂੰ ਕੀ ਲੱਗਾ ਕਿ ਕੋਈ ਖਾਸ ਖੀਰ ਆ ਇਹ ਜਿਹੜੀ ਕਿ ਸਾਡੇ ਧਰਮ ਮਜ਼ਹਬ ਵਿੱਚ ਹੈ ਨਹੀਂ, ਜਿਹੜੀ ਕਿ ਇਹਨਾਂ ਲਈ ਕਰਨੀ ਜ਼ਰੂਰੀ ਸੀ। ਤੇ ਇਹ ਕਿੱਦਾਂ ਦੇਖਦੇ ਇਹਨੂੰ, ਇਹਨਾਂ ਦੀ ਮਾਨਸਿਕਤਾ ਜਿਹੜੀ ਆ, ਕਿਉਂਕਿ ਇਹ ਤਾਂ ਨਹੀਂ ਕਿਤੇ ਲੱਗਦਾ ਵੀ ਜਿਹੜੀ ਖੁੱਲ੍ਹ ਬਹੁਤ ਆ ਤੇ ਚਾਰ ਚਾਰ ਜਨਾਨੀਆਂ ਦਾ ਕੰਸੈਪਟ ਅੱਜ ਵੀ ਚੱਲੀ ਜਾ ਰਿਹਾ, ਉਹਨਾਂ ਨੂੰ ਲੱਗਦਾ ਜੀ ਅਸੀਂ ਕੁਝ ਵੀ ਕਰ ਸਕਦੇ ਹਾਂ। ਫਿਰ ਘਰ ਦੇ ਵਿੱਚ ਹੀ ਆਪਣੀਆਂ ਧੀਆਂ ਦੇ ਨਾਲ ਵੀ, ਆਪਣੇ ਜਿਹੜੇ ਆ ਸਕੇ ਰਿਸ਼ਤੇ ਆ, ਭੈਣਾਂ ਦੇ ਨਾਲ ਵੀ, ਚਾਚੇ ਤਾਏ ਮਾਮੇ ਦਾ ਸਾਰਾ ਜਿਹੜਾ ਰਗੜ ਜਿਹਾ ਇੱਕ ਡੀਐਨਏ ਹੋਈ ਜਾ ਰਿਹਾ। ਕੀ ਲੱਗਦਾ ਕਿ ਇਹ ਕੀ ਕੰਸੈਪਟ ਜਿਹੜਾ ਕਿੱਧਰ ਨੂੰ ਚਲਾ ਗਿਆ? ਕੀ ਇਸਲਾਮ ਦਾ ਕੋਈ ਕੰਸੈਪਟ ਇਦਾਂ ਦਾ ਨਜ਼ਰ ਆ ਰਿਹਾ? ਕੀ ਇਦਾਂ ਦਾ ਵਿਗਾੜ ਜਿਹੜੇ ਆ ਉਹਦੇ ਸੰਸਥਾਪਕ ਹੈ, ਕੀ ਉਹਨਾਂ 'ਚ ਹੋ ਸਕਦਾ ਇਦਾਂ ਦੀ ਕੋਈ ਚੀਜ਼, ਜਾਂ ਇਹ ਬਾਅਦ ਵਿੱਚ ਜਿਵੇਂ ਸਮੇਂ ਦੇ ਬੀਤਣ ਦੀਆਂ ਜਿਹੜੀਆਂ ਗੱਲਾਂ ਨੇ, ਕਿਵੇਂ ਦੇਖਦੇ?
ਅਸਲ 'ਚ ਇਸਲਾਮ ਦੇ ਵਿੱਚ ਜਿਹੜਾ ਪੀਰੀਅਡ ਆਇਆ ਸੀ ਜਦੋਂ ਜੰਗਾਂ ਬਹੁਤ ਹੋ ਗਈਆਂ ਸੀ ਔਰ ਬਹੁਤ ਸਾਰੇ ਲੋਕ ਮਰ ਬਹੁਤ ਹੋ ਗਏ ਸੀ, ਮਾਰੇ ਗਏ ਸੀ, ਉਸ ਵੇਲੇ ਇੱਕ ਕਾਨੂੰਨ ਨਹੀਂ ਬਣਾਇਆ ਗਿਆ ਸੀ, ਇੱਕ ਵਿਚਾਰ ਆਇਆ ਸੀ ਕਿ ਜਿਹੜੀਆਂ ਬੇਵਾ ਹੋ ਗਈਆਂ ਲੇਡੀਜ਼ ਨੇ ਉਹਨਾਂ ਦਾ ਕੋਈ ਨਾ ਕੋਈ ਸਵਾਰਨਾ ਚਾਹੀਦਾ, ਉਹਨਾਂ ਦਾ ਕੋਈ ਨਾ ਕੋਈ ਹੱਥ ਫੜਨ ਵਾਲਾ ਚਾਹੀਦਾ।
ਹਾਂ
ਇਸ ਲਈ ਜਿਹੜੇ ਰਹਿ ਜਾਂਦੇ ਸੀ ਮੁੰਡੇ ਜਿਹਨਾਂ ਦਾ ਵਿਆਹ ਨਹੀਂ ਸੀ ਹੁੰਦੇ, ਉਹਨਾਂ ਨੂੰ ਬੇਵਾ ਨਾਲ ਵਿਆਹ ਕਰਨ ਦੀ, ਸ਼ਾਦੀ ਕਰਨ ਦੀ ਔਰ ਉਹਦੇ ਬੱਚਿਆਂ ਨੂੰ ਅਪਣਾਉਣ ਦੀ ਇੱਕ ਇਜਾਜ਼ਤ ਦਿੱਤੀ ਗਈ ਸੀ।
ਹੂੰ ਹੂੰ
ਉਸ ਮੌਕੇ ਤੇ ਕਿਉਂਕਿ ਮਰਦ ਬਹੁਤ ਘੱਟ ਗਏ ਸੀ, ਗਿਣਤੀ ਬਹੁਤ ਘੱਟ ਗਈ ਸੀ, ਤੇ ਇਸ ਕਰਕੇ ਇਹ ਮਜਬੂਰੀ ਆਉਂਦੇ ਹੋਏ ਕਈ ਵਾਰੀ ਇੱਕ ਦੇ ਇੱਕ ਬੰਦੇ ਨੂੰ ਦੋ ਜਾਂ ਤਿੰਨ
ਹੂੰ ਹੂੰ
ਪਰਿਵਾਰ ਚਲਾਉਣ ਲਈ ਵੀ ਇਹ ਜ਼ਿੰਮੇਵਾਰੀ ਦਿੱਤੀ ਜਾਂਦੀ ਸੀ। ਪਰ ਉਹਦਾ ਪਿੱਛੇ ਮੂਲ ਕਾਰਨ ਬੱਚੇ ਪੈਦਾ ਕਰਨਾ ਨਹੀਂ ਸੀ।
ਹੂੰ
ਹੋਏ ਹੋਏ ਬੱਚੇ ਜਿਹੜੇ ਹੈ ਉਹਨਾਂ ਨੂੰ ਸਾਂਭਣ ਲਈ ਉਹਦੀ ਮਾਲੀ ਹੈਸੀਅਤ ਦੇ ਹਿਸਾਬ ਨਾਲ ਉਹਦੇ ਉਹਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਸੀ ਕਿ ਇਹ ਤਿੰਨ ਪਰਿਵਾਰ ਸੰਭਾਲ ਸਕਦਾ।
ਹੂੰ ਹੂੰ
ਵੀ ਉਹ ਦੋ ਬੇਵਾ ਜਿਹੜੀਆਂ ਹੋ ਗਈਆਂ, ਇਹਨਾਂ ਦੇ ਹਸਬੈਂਡ ਧਰਮ ਦਾ ਯੁੱਧ ਕਰਦੇ ਹੋਏ ਸ਼ਹਾਦਤ ਪਾ ਗਏ ਹੈ, ਇਹਨਾਂ ਦੀਆਂ ਇਸ ਸੋਚ ਨਾਲ ਉਹ ਚੀਜ਼ਾਂ ਸ਼ੁਰੂ ਹੋਈਆਂ ਸੀ।
ਹੂੰ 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 ਹੂੰ
ਬਾਅਦ 'ਚ ਇਹਨਾਂ ਨੇ ਆਪਣਾ ਉਹਨੂੰ ਇੱਕ ਟ੍ਰੇਡਮਾਰਕ ਬਣਾ ਲਿਆ।
ਹੂੰ ਹੂੰ ਕਿਤੇ ਜਿਹੜਾ ਆਪਣਾ ਅਰਜੁਨ ਜੀ ਅਤੇ ਹਿੰਦੁਸਤਾਨ ਦੇ ਵਿੱਚ ਵੀ ਸ਼੍ਰੀ ਕ੍ਰਿਸ਼ਨ ਜੀ ਵਰਗੇ ਜਿਹੜੇ ਰਾਜੇ ਰਹੇ ਆ ਵੱਡੇ, ਜਿਨ੍ਹਾਂ ਨੇ ਜੰਗਾਂ ਜਿੱਤੀਆਂ, ਉਹਨਾਂ ਦਾ ਵੀ ਲੱਗਦਾ ਕਿ ਉਹਨਾਂ ਦੇ ਬਹੁਤ ਸਾਰੇ ਪਰਿਵਾਰ ਜਿਹੜੇ ਉਹਨਾਂ ਨਾਲ ਜੁੜੇ ਹੋਏ ਸੀਗੇ।
ਅੱਛਾ, ਹੂੰ
ਕਿਤੇ ਉਹ ਇਦਾਂ ਦੇ ਕੰਸੈਪਟ ਚੋਂ ਤਾਂ ਨਹੀਂ ਗੱਲ ਬਣਦੀ, ਕਿਉਂਕਿ ਉਸ ਵੇਲੇ ਯੁੱਧਾਂ ਸਿੱਧੀਆਂ ਹੁੰਦੀਆਂ ਸੀਗੀਆਂ, ਸਿੱਧਾ ਹੀ ਜਿਹੜੇ ਆ ਉਹ ਹੱਤਿਆ ਹੋ ਜਾਂਦੀ ਸੀ ਤੇ ਬੇਵਾ ਨੂੰ ਕੋਈ ਜਿਹੜਾ ਉਹ ਇਸ ਤਰ੍ਹਾਂ ਦੀ ਪਰੰਪਰਾ ਹੈ ਨਹੀਂ ਸੀ ਕਿ ਉਹਨਾਂ ਨੂੰ ਕਿਵੇਂ ਸੰਭਾਲਿਆ ਜਾਵੇ। ਤੇ ਯੁੱਧਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਵਿਧਵਾ ਹੋ ਜਾਂਦੇ ਸੀ ਔਰਤਾਂ, ਉਹਨਾਂ ਨੂੰ ਜਿਹੜਾ ਸੰਭਾਲਣ ਲਈ, ਉਹਨਾਂ ਦੇ ਬੱਚਿਆਂ ਦੀ ਸਾਂਭ ਸੰਭਾਲ ਲਈ, ਸਮਾਜ ਨੂੰ ਸਹੀ ਢੰਗ ਨਾਲ ਸੁਚਾਰੂ ਚੱਲਣ ਲਈ, ਜਿਵੇਂ ਤੁਸੀਂ ਕਹਿੰਦੇ ਚਲਾਈ ਚਲਾਈ ਜਾਵੇ, ਵਧੀਆ ਤਰੀਕੇ ਨਾਲ ਚੱਲੀ ਜਾਵੇ ਸਭ ਕੁਝ, ਤਾਂ ਵਿਵਸਥਾ ਸੀ। ਤੇ ਕੀ ਲੱਗਦਾ ਕਿ ਜਿਹੜੀ ਇਹ ਵਿਵਸਥਾ ਅੱਜ ਇਹਦੀ ਕਿੰਨੀ ਕੁ ਸਾਰਥਕਤਾ ਰਹਿ ਗਈ ਹੈ?
ਹੁਣ ਸਾਰਥਕ ਕਿੱਥੇ ਰਹੀ? ਹੁਣ ਜੰਗ ਕਿੱਥੇ ਹੈਗੀ ਹੈ?
ਹੂੰ।
ਹੁਣ ਤਾਂ ਜੰਗ ਹੈ ਹੀ ਨਹੀਂ, ਹੁਣ ਤਾਂ ਅਯਾਸ਼ੀ ਦਾ ਇਹ ਸਾਧਨ ਬਣ ਗਿਆ।
ਹੂੰ।
ਹੈ ਨਾ? ਤੀਨ ਤਲਾਕ ਵੀ ਤਾਂ ਉਹਦੇ ਵਿੱਚੋਂ ਹੀ ਨਿਕਲਿਆ ਹੋਇਆ ਬਾਈ ਪ੍ਰੋਡਕਟ ਹੈ।
ਹੂੰ।
ਤੁਸੀਂ ਦੇਖੋ, ਕੋਈ ਵੀ ਧਰਮ ਹੈ ਨਾ, ਉਹ ਅਲਟੀਮੇਟਲੀ ਉਹ ਕੋਈ ਰਾਹ ਤੇ ਲੈ ਕੇ ਜਾਂਦਾ।
ਹੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ,
ਹੂੰ ਹੂੰ।
ਇਸਲਾਮ ਦੇ ਵਿੱਚ ਭੁੱਖ ਲੱਗੀ ਹੋਈ ਤੇ ਰੋਟੀ ਖਾਏਗਾ ਬੰਦਾ, ਆਟੇ ਨਾਲ ਔਰ ਪਾਣੀ ਨਾਲ ਤਿਆਰ ਹੁੰਦੀ ਹੈ।
ਹੂੰ। ਹੂੰ।
ਸਿੱਖ ਵੀ ਹੈ, ਉਹ ਵੀ ਆਟੇ ਨਾਲ, ਪਾਣੀ ਨਾਲ, ਕੁਝ ਨਾਲ ਰੋਟੀ ਬਣਾ ਕੇ ਖਾਂਦਾ। ਹਿੰਦੂ ਵੀ ਉਹੀ ਖਾਂਦਾ, ਈਸਾਈ ਵੀ ਉਹੀ ਖਾਂਦਾ।
ਹੂੰ।
ਜਿਹੜਾ ਭੋਜਨ ਹੈ ਉਹ ਇੱਕੋ ਹੀ ਤਰੀਕੇ ਨਾਲ ਬਣਦਾ।
ਹੂੰ। ਹੂੰ।
ਠੀਕ ਹੈ ਜੀ। ਸਬਜ਼ੀਆਂ ਵਾ, ਸਬਜ਼ੀਆਂ ਤੇ ਉੱਦਾਂ ਹੀ ਕੱਟੀਆਂ ਜਾਂਦੀਆਂ, ਕੋਈ ਪਿਆਜ਼ ਘੱਟ ਪਾ ਲੈਂਦਾ, ਕੋਈ ਟਮਾਟਰ ਜ਼ਿਆਦਾ ਪਾ ਲੈਂਦਾ, ਕੋਈ ਇਹ ਦੁੱਧ ਨਹੀਂ ਪਾਉਂਦਾ, ਸਬਜ਼ੀ ਨੂੰ ਉਬਾਲ ਕੇ ਖਾ ਲੈਂਦਾ, ਲੇਕਿਨ ਮੂਲ ਤਾਂ ਸਬਜ਼ੀ ਹੈ ਹੀ ਹੈ ਨਾ।
ਹੂੰ। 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 ਬਿਲਕੁਲ।
ਇਸ ਕਰਕੇ ਧਰਮ ਵਿੱਚ ਮੂਲ ਚੀਜ਼ਾਂ ਨਹੀਂ ਬਦਲਦੀਆਂ ਕੋਈ ਵੀ, ਲੇਕਿਨ ਜਦੋਂ ਉਹਨੂੰ ਇੱਕ ਹਥਿਆਰ ਦੇ ਤੌਰ ਤੇ ਵਰਤਣਾ ਹੋਵੇ, ਹਾਂਜੀ, ਜਦੋਂ ਧਰਮ ਦੇ ਨਾਂ ਤੇ ਵਰਤਣਾ ਹੋਵੇ ਤਾਂ ਫਿਰ ਜੋ ਮਰਜ਼ੀ ਕਰ ਲਓ, ਕਾਨੂੰਨ ਬਣਾਉਣਾ ਬਣਾ ਲਓ,
ਹੂੰ। ਹੂੰ।
ਇੰਨੀ ਗੱਲ।
ਚਲੋ ਧੰਨਵਾਦ ਜੀ ਬਹੁਤ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ। ਆਪਾਂ ਕਈ ਚੀਜ਼ਾਂ ਤੇ ਮੁੱਦਿਆਂ ਤੇ ਜਿਹੜੀ ਆ ਉਹ ਇਹਦੇ ਚ ਇਹਦੇ ਬਹਾਨੇ ਡਿਸਕਸ ਆਪਣਾ ਹੋ ਗਿਆ, ਪਰ ਜੇ ਕੋਈ ਹੋਰ ਗੱਲ ਕੋਈ ਆ ਅੱਜ ਦੀ ਤਰੀਕ 'ਚ ਕਹਿਣਾ ਚਾਹੋ ਤੁਸੀਂ ਆਪਣੇ ਵੱਲੋਂ ਕੋਈ ਦਿਲ ਦੀ ਗੱਲ।
ਦਿਲ ਉਦਾਸ ਹੈ, ਮਨ ਮਸੂਸਿਆ ਹੋਇਆ। ਇਹ ਜੋ ਵਰਤਾਰਾ ਹੋਇਆ ਨਾ,
ਜੀ,
ਇਸ ਵਰਤਾਰੇ ਦਾ ਕਰਾਰਾ ਜਵਾਬ ਮਿਲਣਾ ਚਾਹੀਦਾ। ਇਹ ਵਰਤਾਰਾ
ਜੀ
ਐਵੇਂ ਸੁੱਕਾ ਨਹੀਂ ਜਾਣ ਦੇਣਾ।
ਹੂੰ। ਇਹੀ ਵੱਡੀ ਚੁਣੌਤੀ ਹੈ ਮੋਦੀ ਜੀ ਅੱਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮਿਹਰਬਾਨੀ।